ਕੀ ਕਹਿਣਾ ਚਾਹੋਗੇ? ਲਗਾਤਾਰ ਪਹਿਲਾਂ ਵੀ ਇੱਕ ਅੰਦੋਲਨ ਹੋਇਆ, ਉਹ ਤਿੰਨ ਕੋਈ ਖੇਤੀ ਕਾਨੂੰਨਾਂ ਨੂੰ ਲੈ ਕੇ ਸੀ, ਉਦੋਂ ਵਾਅਦੇ ਵੀ ਕੁਝ ਹੋਏ ਸੀਗੇ। ਹੁਣ ਦੁਬਾਰਾ ਤੋਂ ਕਿਸਾਨ ਸੜਕਾਂ ਤੇ ਆ ਚੁੱਕੇ ਨੇ। ਸਰਕਾਰ ਦੇ ਜਾਣ ਦਾ ਵੀ ਸਮਾਂ ਹੋ ਚੁੱਕਿਆ ਹੈਗਾ ਕਿਉਂਕਿ ਦੁਬਾਰਾ ਇਲੈਕਸ਼ਨ ਹੋਣੇ ਨੇ। ਕਿਸਾਨ ਲਗਾਤਾਰ ਉਹੀ ਮੰਗਾਂ ਨੇ ਬਹੁਤ, ਜਿਹੜੇ ਕਿ 2004 ਸਵਾਮੀਨਾਥਨ ਕਮਿਸ਼ਨ ਜਦੋਂ ਦੀ ਰਿਪੋਰਟ ਆਈ ਆ, ਉਸੀ ਮੰਗਾਂ ਨੇ। ਕੁਛ ਕਿਸਾਨ ਕਹਿ ਰਹੇ ਨੇ ਕਿ ਮੰਗਾਂ ਜਾਇਜ਼ ਨੇ, ਮੰਨੀਆਂ ਜਾਣ, ਹਰ ਕਿਸੇ ਨੂੰ ਫਾਇਦਾ ਹੋਊ, ਹਰ ਕਿਸਾਨ ਨੂੰ ਫਾਇਦਾ ਹੋਊ, ਉਹਦੀ ਆਮਦਨ 'ਚ ਵਾਧਾ ਹੋਊਗਾ। ਕਿਵੇਂ ਵੇਖ ਚੀਜ਼?
ਜਦੋਂ ਅਸੀਂ ਦਿੱਲੀ ਧਰਨਾ ਲਾਇਆ ਸੀ ਉਦੋਂ ਮੋਰਚਾ, ਉਦੋਂ ਇਹਨਾਂ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਸੀ, ਉਦੋਂ ਇਹ ਵੀ ਮੰਗਾਂ ਮੰਨੀਆਂ ਹੋਈਆਂ ਨੇ ਬੀਜੇਪੀ ਸਰਕਾਰ ਵੱਲੋਂ। ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਨਵੀਂ ਮੰਗ ਨਹੀਂ ਪਾਈ ਹੋਈ। ਜਿਹੜੀਆਂ ਜਿਹੜੀਆਂ ਮੰਗਾਂ ਮੰਨੀਆਂ ਨੇ, ਲਾਗੂ ਨਹੀਂ ਕਰੀਆਂ, ਭਾਵੇਂ ਉਹ ਬਿਜਲੀ ਸੋਧ ਬਿੱਲ ਐਕਟ ਹੈ 2020, ਭਾਵੇਂ ਪ੍ਰਦੂਸ਼ਣ ਹੈ, ਭਾਵੇਂ ਜਿਹੜੀਆਂ ਇਹ ਮੰਗਾਂ ਨੇ ਜਿਹੜੀਆਂ ਹੁਣ ਇਹ ਅੜ ਗਏ ਨੇ ਜਿਹੜੀਆਂ ਮੰਗਾਂ ਤੇ ਕਰਜ਼ਾ ਮੁਕਤੀ, ਸਵਾਮੀਨਾਥਨ ਦੀ ਰਿਪੋਰਟ, ਇਹ ਸਾਰੀਆਂ ਮੰਗਾਂ ਉਦੋਂ ਮੰਨੀਆਂ ਹੋਈਆਂ ਨੇ। ਕੋਈ ਇੱਕ ਮੰਗ ਇਹਦੇ ਵਿੱਚ ਨਵੀਂ ਨਹੀਂ ਅਸੀਂ ਐਡ ਕਰੀ। ਜੇਕਰ ਕਰੀ ਆ ਤਾਂ ਜਿੱਕਣ ਮੱਖਣੀ ਚੋਂ ਵਾਲ ਬਾਹਰ ਕੱਢ ਕੇ ਮਾਰਿਆ, ਕੱਢ ਕੇ ਮਾਰਨ ਉਹਨੂੰ। ਇਹਨਾਂ ਨੇ ਉਦੋਂ ਮੰਨੀਆਂ ਨੇ, ਅਸੀਂ ਉਹ ਲਾਗੂ ਕਰਾਉਣੀਆਂ ਨੇ। ਸਿੱਧੂਪੁਰ ਜਥੇਬੰਦੀ ਤਿੰਨ ਵਾਰ ਦਿੱਲੀ ਜਾ ਆਈ, ਇਹਨਾਂ ਨੂੰ ਯਾਦ ਦਵਾਈ, ਮੰਗ ਪੱਤਰ ਦੇ ਕੇ ਆਈ ਹੈ ਇਹਨਾਂ ਮੰਗਾਂ ਬਾਰੇ। ਉਦੋਂ ਸਾਨੂੰ ਜਾਣ ਦਿੰਦੇ ਸੀ ਤੇ ਹੁਣ ਵੀ ਅਸੀਂ ਇਹਨਾਂ ਕੋਲ ਤਾਂ ਆਏ ਆ ਵੀ ਇਹ ਤੁਸੀਂ ਮੰਨੀਆਂ ਨੇ। ਇਹ ਨਹੀਂ ਪਤਾ ਹੁੰਦਾ ਵੀ ਸੈਂਟਰ ਦੇ ਵਿੱਚ ਸਰਕਾਰ ਕੋਈ ਹੋਰ ਆ ਜਾਵੇ। ਜੇਕਰ ਅਸੀਂ ਉਹਨਾਂ ਕੋਲ ਜਾਵਾਂਗੇ, ਉਹ ਸਾਨੂੰ ਕਹਿਣਗੇ ਵੀ ਅਸੀਂ ਤਾਂ ਇਹ ਮੰਨੀਆਂ ਹੀ ਨਹੀਂ ਆ। ਅਸੀਂ ਇਹਨਾਂ ਕੋਲ ਬਾਰ-ਬਾਰ ਤਾਂ ਰੋਂਦੇ ਆ ਵੀ ਇਹ ਸਾਡੀਆਂ ਮੰਗਾਂ ਤੁਸੀਂ ਮੰਨ ਲਓ। ਅਸੀਂ ਅਕਾਲ ਪੁਰਖ ਅੱਗੇ ਅਰਦਾਸ ਵੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਹਨਾਂ ਸੈਂਟਰ ਦੇ ਮੰਤਰੀਆਂ ਨੂੰ, ਬੀਜੇਪੀ ਸਰਕਾਰ ਨੂੰ ਸੁਮੱਤ ਬਖਸ਼, ਇਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੇ। ਪਤਾ ਨਹੀਂ ਕਿਉਂ ਸਾਡੇ ਨਾਲ ਤਾਂ ਇਹ ਇਸ ਤਰ੍ਹਾਂ ਦਾ ਵਤੀਰਾ ਕਰਦੇ ਆ ਜਿਵੇਂ ਕਿਤੇ ਅਸੀਂ ਇਹਨਾਂ ਦੇ ਦੁਸ਼ਮਣ ਹੁੰਦੇ ਆ, ਜਦ ਕਿ ਕਿਸਾਨ ਨੇ ਪਹਿਲੀ ਘੜੀ ਤੋਂ ਹੀ ਸਰਕਾਰ ਦੀ ਗੱਲ ਮੰਨੀ ਆ, ਭਾਰਤ ਪੱਖੀ ਗੱਲ ਕਰੀ ਆ, ਜੀਡੀਪੀ 'ਚ ਵੀ ਵਾਧਾ ਕਰਿਆ, ਕੋਈ ਕਿਸੇ ਤਰ੍ਹਾਂ ਦੀ ਸਰਕਾਰ ਤੋਂ ਲਾਂਭੇ ਜਾ ਕੇ ਕੋਈ ਗੱਲ ਨਹੀਂ ਕਰੀ ਅੱਜ ਤੱਕ। ਇਹ ਹੁਣ ਸਾਨੂੰ ਝੋਨਾ ਲੇਟ ਲਾਉਣ ਨੂੰ ਕਹਿੰਦੇ, ਅਸੀਂ ਤਾਂ ਝੋਨਾ ਵੀ ਲੇਟ ਲਾਉਂਦੇ ਹਾਂ। ਇਹ ਸਾਨੂੰ ਪਿੱਛ ਆਪਣੇ ਭਗਵੰਤ ਮਾਨ, ਮਾਨਯੋਗ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਤੁਸੀਂ ਮੂੰਗੀ ਬੀਜੋ ਜਦੋਂ ਆਏ ਨੇ ਤੇ ਅਸੀਂ ਤੁਹਾਨੂੰ ਉਹਦੇ ਤੇ ਐਮਐਸਪੀ ਦੇਵਾਂਗੇ। ਐਮਐਸਪੀ 8500 ਰੁਪਏ ਤੋਂ ਉੱਪਰ ਹੈ। 8000 ਜਾਂ 10,000 ਦੇ 8 ਕੁਆਂਟਲ ਜਾਂ 10 ਕੁਆਂਟਲ ਦੇ ਕਰੀਬ, 12 ਕੁਆਂਟਲ ਦੇ ਕਰੀਬ ਮੂੰਗੀ ਨਿਕਲਦੀ ਹੈ ਇੱਕ ਏਕੜ ਚੋਂ 2.5 ਮਹੀਨਿਆਂ ਦੇ ਵਿੱਚ। ਛੋਟੀ ਜਿਹੀ ਫਸਲ ਆ ਇਹ, ਸਾਡੀ ਲਾਗਤ ਵੀ ਬਹੁਤੀ ਨਹੀਂ ਹੁੰਦੀ ਉਹਦੇ ਤੇ। ਇਹ ਉਹਦੇ ਤੇ ਐਮਐਸਪੀ ਕਹਿੰਦੇ ਤਾਂ ਹੈਗੇ ਆ, ਪਰ ਉਹਦੇ ਤੇ ਕਾਨੂੰਨ ਨਹੀਂ ਬਣਾਇਆ ਵੀ ਜੇਕਰ ਕੋਈ ਘੱਟ ਖਰੀਦੂਗਾ ਤਾਂ ਉਹਦੇ ਤੇ ਕੋਈ ਕਾਰਵਾਈ ਹੋਊਗੀ। 8500 ਤੋਂ ਉੱਪਰ ਆ, ਜਦੋਂ ਸਾਡੀ ਇਹ ਫਸਲ ਪੱਕ ਜਾਂਦੀ ਆ ਤਾਂ ਇਹ ਸਾਤੋਂ 3000, 2500, ਵੱਧ ਤੋਂ ਵੱਧ 4000 ਨੂੰ ਖਰੀਦਦੇ ਆ, ਇਸ ਤੋਂ ਵੱਧ ਇਹ ਖਰੀਦਦੇ ਨਹੀਂ ਹੈਗੇ, ਜਿਹੜਾ ਕਿਸਾਨ ਦਾ ਨੁਕਸਾਨ ਹੁੰਦਾ। ਜਦੋਂ ਐਵਰੇਜ ਆਪਾਂ ਉਹਨੂੰ ਜੇ 10 ਕੁਆਂਟਲ ਮੰਨ ਲਈਏ ਕਿੱਲੇ ਦੀ, 8500 ਦੇ ਹਿਸਾਬ ਨੂੰ ਉਹ ਜਾਂ 8500 ਹੀ ਲਾ ਲਈਏ ਪੂਰੀ, ਤਾਂ ਉਹ 85,000 ਦਾ ਇੱਕ ਏਕੜ ਬਣਦਾ। ਅਸੀਂ ਕਾਹਨੂੰ ਝੋਨਾ ਲਾਵਾਂਗੇ, ਨਾ ਇਸ ਝੰਜਟ ਪਵਾਂਗੇ ਵੀ ਹਾਂ ਝੋਨੇ ਦੀ ਰਹਿੰਦ ਖੂੰਹਦ ਫੂਕਣੀ ਹੈ, ਇਹਦੇ 'ਚ ਗੱਲ ਜੀ ਪ੍ਰਦੂਸ਼ਣ ਹੋਊਗਾ। ਪ੍ਰਦੂਸ਼ਣ ਤਾਂ ਨਹੀਂ ਹੁੰਦਾ, ਪ੍ਰਦੂਸ਼ਣ ਦਾ ਇੱਕ ਜਾਣ ਬੁੱਝ ਕੇ ਸਰਕਾਰਾਂ ਵੱਲੋਂ ਬਣਾਇਆ ਗਿਆ Punjab ਦੇ ਕਿਸਾਨਾਂ ਨੂੰ ਪਰੇਸ਼ਾਨ ਕਰਨ ਵਾਸਤੇ। ਇਕੱਲੇ Punjab ਦੇ ਨੂੰ ਨਹੀਂ, ਸਮੁੱਚੇ ਭਾਰਤ ਦੇ ਕਿਸਾਨਾਂ ਨੂੰ ਇਹ ਪਰੇਸ਼ਾਨ ਕਰਦੇ ਨੇ। ਪਤਾ ਨਹੀਂ ਇਹਨਾਂ ਦੀ ਕੀ ਮਾਨਸਿਕਤਾ ਕੀ ਨਹੀਂ, ਇਹ ਸਾਡੇ ਅੱਜ ਤੱਕ ਸਮਝ ਨਹੀਂ ਆਈ। ਸਾਡੇ ਹਾਂ ਬਹੁਤੇ ਜਦੋਂ ਅਸੀਂ ਕਦੇ ਬਹਿੰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਤਾਂ ਉਦੋਂ ਸਾਨੂੰ ਇਹ ਵੀ ਪਤਾ ਲੱਗਦਾ ਕਿ ਇਹ ਸਾਡੀਆਂ ਜ਼ਮੀਨਾਂ ਤੇ ਇਹਨਾਂ ਦੀ ਅੱਖ ਹੈ। ਇਹ ਆਨੀ ਬਹਾਨੀ ਕਦੇ ਸਾਡੇ ਤੇ ਕਰਜ਼ਾ ਵਧਾਉਂਦੇ ਨੇ, ਜਿਹੜੀਆਂ ਸਾਡੀਆਂ ਫਸਲਾਂ ਉਹਨਾਂ ਤੇ ਲਾਗਤ ਖਰਚੇ ਨਾਲੋਂ ਘੱਟ ਮੁੱਲ ਤੈਅ ਕਰਕੇ ਤਾਂ ਹੀ ਕਰਜ਼ਾ ਵਧਿਆ। ਹੋਰ ਕਿਸਾਨਾਂ ਨੇ ਕੋਈ ਨਵਾਂ ਕੰਮ ਨਹੀਂ ਕਰਿਆ ਹੈਗਾ। ਜਿਹੜੇ ਆ ਸਾਡੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਸਾਡੇ ਲਾ ਲਓ, ਮਹਾਜਨ ਲਾ ਲਓ ਸਾਡੇ ਸ਼ਹਿਰਾਂ ਦੇ, ਜਿੰਨੇ 'ਚ ਉਹਨਾਂ ਦੀ ਡੈਕੋਰੇਸ਼ਨ ਹੁੰਦੀ ਆ, ਉਨੇ 'ਚ ਤਾਂ ਯਾਰੋ ਅਸੀਂ ਆਪਣੀ ਧੀ ਦਾ ਵਿਆਹ ਕਰ ਦਿੰਦੇ ਹਾਂ। ਠੀਕ ਹੈ ਕਿ ਨਹੀਂ? ਪਤਾ ਨਹੀਂ ਕਿਉਂ ਸਾਡੀ ਇੰਨੀ ਮਤਲਬ ਦੁਰਦਸ਼ਾ ਇਹਨਾਂ ਨੇ ਕਰੀ ਹੋਈ ਆ। ਸਾਡੇ ਤੇ ਹੀ ਹਰ ਗੱਲ ਧਰੀ ਜਾਂਦੀ ਆ, ਸਾਡੇ ਤੇ ਕਾਨੂੰਨ ਬਣਦਾ। ਜਿੱਕਣ ਕਹਿੰਦਾ ਵੀ ਮਾੜੇ ਦੀ ਘਰ ਵਾਲੀ ਜਾਂ ਮਾੜੇ ਦੀ ਧੀ ਤੱਕ ਹੀ ਮੈਂ ਤਾਂ ਕਹਿ ਦੂੰਗਾ ਹਰ ਇੱਕ ਦੀ ਭਾਬੀ ਹੁੰਦੀ ਆ, ਬੜੇ ਦੀ ਘਰ ਵਾਲੀ ਆ ਜਿਹੜੀ ਉਹ ਹਰ ਇੱਕ ਦੀ ਭੈਣ ਜੀ ਹੁੰਦੀ ਆ। ਉਹ ਕੰਮ ਹੋਇਆ ਪਿਆ ਅੱਜ ਕੱਲ੍ਹ ਕਿਸਾਨਾਂ ਦਾ।